ਘਰੇ ਬਹਿ ਬਹਿ ਕੇ ਸਾਰਾ ਦਿਨ ਅੱਕ ਜਾਈਦਾ, ਵੀਡੀਓ ਬਣਾ ਲਈ ਪਾ ਲਈ, ਵੀਡੀਓ ਬਣਾ ਲਈ ਪਾ ਲਈ। ਅੱਜ ਤੁਹਾਨੂੰ ਨਵੀਂ ਲੋਕੇਸ਼ਨ ਵਿਖਾਉਣੇ। ਮੈਂ ਆਈ ਪ੍ਰਭਜੋਤ ਕੀ ਦੁਕਾਨ ਤੋਂ ਦਾਲ ਲੈ ਕੇ, ਧੋਤੀ ਮੂੰਗੀ। ਮੇਰੇ ਭਰਾ ਨੂੰ ਜੇ ਮੈਂ ਪੁੱਛਾਂ ਕੀ ਬਣਾ, ਕਹਿੰਦਾ ਹੁੰਦਾ ਧੋਤੀ ਮੂੰਗੀ। ਮੈਂ ਇਹਨੂੰ ਧੋਣ ਵਾਲੀ ਬਣਾ ਲੈਂਦੇ, ਕਹੂਗਾ ਧੋ ਕੇ ਬਣਾਉਣੀ ਪਈ। ਤੇ ਮੈਂ ਵੀ ਅੱਜ ਧਰਦੀ ਧੋਤੀ ਮੂੰਗੀ। ਇਸ ਰਾਤ ਨੂੰ ਭੈਣ ਭਰਾ ਫੋਨ ਲਾ ਕੇ ਇੱਕ ਦੂਜੇ ਨੂੰ ਪੁੱਛਦੇ ਨੇ, ਤੁਸੀਂ ਕੀ ਬਣਾਇਆ, ਤੁਸੀਂ ਕੀ ਬਣਾਇਆ? ਤੇ ਅੱਜ ਮੈਂ ਕਹੂੰਗੀ ਅਸੀਂ ਵੀ ਭਰਾਵਾ ਧੋਤੀ ਮੂੰਗੀ ਬਣਾ ਕੇ ਖਾਧੀ ਆ। ਪ੍ਰਭਜੋਤ ਆਂਦਾ ਧੋਤੀ ਮੂੰਗੀ ਧਰ ਮੰਮੀ, ਰੋਟੀ ਚੂਰ ਕੇ ਖਾਊਂਗਾ ਮੈਂ। ਵਿੱਚ ਵੇਖ ਫੁੱਲ ਸਾਡੀ ਗਲੀ 'ਚ ਕਿੰਨੇ ਸੋਹਣੇ। ਉੱਤੋਂ ਦੀ ਵਲ ਕੇ ਆਈ ਆ ਮੈਂ, ਇੱਥੋਂ ਦੀ ਗਈ ਸੀਗੀ। ਉਧਰ ਸੱਪ ਬਹੁਤ ਵੱਡਾ, ਡਰਦੀ ਉਧਰ ਦੀ ਲੰਘੀ ਨਹੀਂ। ਹੁਣ ਟੂਟੀ ਚੱਲੀ ਜਾਂਦੀ, ਪਾਣੀ ਪੂਣੀ ਭਰਦੀ ਆ ਜਾ ਕੇ ਤੇ ਦਾਲ ਰੱਖ ਦੂੰਗੀ ਭਿਉਂ ਕੇ, ਗੰਢੇ ਗੁੰਡੇ ਚੀਰ ਕੇ ਤੇ ਫੇਰ ਤੜਕਾ ਲਾ ਦੂੰਗੀ। ਜਿਵੇਂ ਸਬਜ਼ੀ ਨੂੰ ਤੜਕਾ ਲਾਈਦਾ, ਐਂ ਤੜਕਾ ਲਾ ਕੇ ਧਰ ਦੂੰਗੀ ਤੇ ਮਿੰਟੋ ਮਿੰਟ ਹੀ ਬਣ ਜਾਣੀ ਗੈਸ ਤੇ। ਵੇਹਣੀ ਆ, ਪਤਾ ਨਹੀਂ ਕੀ ਕਰੀ ਜਾਂਦਾ ਲੱਲੂ ਰਾਮ। ਨੰਨੇ ਨੀ ਟਿੱਡ ਕੇ ਟੂਟੀ ਆ ਗਈ, ਪਾਣੀ ਲਾਉਣੀ। ਟੁੱਲੂ ਪੰਪ ਲਾਉਣਾ ਪੈਂਦਾ ਸਾਨੂੰ ਵਿਚਾਰਿਆਂ ਨੂੰ ਪਹਿਲਾਂ। ਹਾਂ, ਕੀ ਕਰਦਾ, ਕੀ ਕਰਦਾ? ਚਲੋ ਠੀਕ ਆ ਜੀ, ਬਾਏ। ਆ ਗਈ ਮੈਂ ਘਰੇ। ਇੱਧਰ ਵੇਖੋ ਕੀ ਕਰੀ ਜਾਂਦਾ ਲੈ। ਮੇਰਾ ਸਰਦਾਰ ਪੁੱਤ ਆ, ਸਰਦਾਰ ਪੁੱਤ ਦਾਲ ਭਿਉਣ ਲੱਗਾ।